Ludhiana ਦੇ Rotary Club ਦੇ ਵਿੱਚ ਇੱਕ ਸਮਾਗਮ ਕਰਵਾਇਆ ਗਿਆ। ਇਸ ਸਮਾਗਮ ਦੌਰਾਨ Rotary Club ਦੇ ਨਵੇਂ ਪ੍ਰਧਾਨ ਰਮੇਸ਼ ਕੌੜਾ ਨੂੰ ਨਿਯੁਕਤ ਕੀਤਾ ਗਿਆ ਅਤੇ ਇਸ ਦੌਰਾਨ ਹੀ ਉਹਨਾਂ ਦੇ ਵੱਲੋਂ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਗਿਆ ਕਿ ਉਹਨਾਂ ਨੂੰ Rotary Club ਦੇ ਮੈਂਬਰਾਂ ਵੱਲੋਂ ਚੁਣ ਕੇ ਨਵਾਂ ਪ੍ਰਧਾਨ ਬਣਾਇਆ ਗਿਆ। ਇਸ ਦੌਰਾਨ ਇਹਨਾਂ ਦੱਸਿਆ ਕਿ ਸਾਡੇ ਕਲੱਬ ਦਾ ਉਦੇਸ਼ ਹੈ ਕਿ ਲੋੜਵੰਦ ਲੋਕਾਂ ਦੀ ਮਦਦ ਕੀਤੀ ਜਾਵੇ। ਇਸ ਦੌਰਾਨ ਮੁੱਖ ਮਹਿਮਾਨ ਵਜੋਂ ਦਿਲਬਾਗ ਸਿੰਘ ਸਿੱਧੂ ਵੀ ਵਿਸ਼ੇਸ਼ ਤੌਰ ਤੇ ਹਾਜ਼ਰ ਸਨ।
ਸਾਡਾ ਮੇਨ ਟੀਚਾ ਇਹ ਹੈ ਕਿ ਸਰਵਿਸ ਅਬਵ ਸੈਲਫ। ਅਸੀਂ ਕਮਿਊਨਿਟੀ ਦੇ ਵਿੱਚ ਲੋਕਾਂ ਦੀ ਸਰਵਿਸ ਕਰਨੀ ਹੈ, ਜਿਹੜੇ ਨੀਡੀ ਪਰਸਨਸ ਹੈਗੇ ਆ, may it be in the colleges, may it be in the gaushalas, may it be anywhere. So we have taken a mission ਕਿ we will be serving the community with the cooperation of my fellow Rotarians. ਅਸੀਂ ਬਲੱਡ ਡੋਨੇਸ਼ਨ ਕੈਂਪ ਵੀ ਲਾਉਂਦੇ ਆ, ਅਸੀਂ ਰੋਟਰੈਕਟਰਸ ਵੀ ਬਣਾ ਰਹੇ ਆ, ਜਿਹੜੀ ਕਿ ਯੰਗ ਟੀਮ ਹੈਗੀ ਆ ਕਾਲਜ ਦੇ ਵਿੱਚ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਨਸ਼ਿਆਂ ਤੋਂ ਮੁਕਤੀ ਮਿਲੇ ਔਰ ਉਹ
ਕਾਫੀ ਚੈਲੰਜਸ ਸੀਗੇ ਤੇ ਉਹਨਾਂ ਸਾਰਿਆਂ ਨੂੰ ਓਵਰਕਮ ਕੀਤਾ। ਸਾਰੇ ਰੋਟੇਰੀਅਨ ਮੈਂਬਰਸ ਦਾ ਬੜਾ ਸਾਨੂੰ ਸਹਿਯੋਗ ਰਿਹਾ ਤੇ ਹਰ ਖੇਤਰ ਵਿੱਚ, ਵੈਦਰ ਪੈਸੇ ਵਾਸਤੇ, ਉਹਨਾਂ ਦੇ ਟਾਈਮ ਵਾਸਤੇ, ਉਹਨਾਂ ਦੇ ਜੁਆਇਨ ਕਰਨ ਵਾਸਤੇ ਪ੍ਰੋਜੈਕਟ ਨੂੰ ਤੇ ਉਹਨੂੰ ਪੂਰਾ ਕਰਨ ਵਾਸਤੇ ਹਮੇਸ਼ਾ ਸਾਰੇ ਰੋਟੇਰੀਅਨ ਸਾਡੇ ਨਾਲ ਰਹੇ। ਹੁਣ ਇਸ ਵਾਰੀ ਮੈਂ ਸੈਕਟਰੀ ਹਾਂ ਤੇ ਨਾਲ ਹੀ ਮੈਂ ਰੋਟਰੀ ਡਿਸਟ੍ਰਿਕਟ 3070 ਦੇ ਗਵਰਨਰ ਨੇ ਮੈਨੂੰ ਇਸ ਏਰੀਏ ਦਾ ਜ਼ੋਨ ਚੇਅਰਮੈਨ ਬਣਾਇਆ ਹੈਗਾ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।